ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੋ ਸਾਰੇ, ਠੀਕ ਹੋ? ਤੇ ਵਾਹਿਗੁਰੂ ਤੁਹਾਨੂੰ ਠੀਕ ਹੀ ਰੱਖੇ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਸਮੇਂ ਦੇ ਹਿਸਾਬ ਨਾਲ ਸਭ ਕੁਝ ਬਦਲ ਜਾਂਦਾ ਹੈ। ਲੋਕ ਵੀ ਬਦਲਦੇ ਆ, ਚੀਜ਼ਾਂ ਵੀ ਬਦਲਦੀਆਂ, ਰਹਿਣ ਸਹਿਣ ਵੀ ਬਦਲਦਾ ਹੈ, ਅਮੀਰੀ ਗਰੀਬੀ ਵੀ ਬਦਲਦੀ ਆ ਸਮੇਂ ਦੇ ਹਿਸਾਬ ਨਾਲ। ਦੇਖੋ, ਇੱਕੋ ਜਿਹਾ ਸਮਾਂ ਕਿਸੇ 'ਤੇ ਵੀ ਨਹੀਂ ਚੱਲਦਾ ਵੀ ਸਦਾ ਕੋਈ ਖੁਸ਼ ਰਹੂਗਾ, ਇਹ ਵੀ ਨਹੀਂ ਹੋ ਸਕਦਾ। ਸਦਾ ਕੋਈ ਨਾਰਾਜ਼ ਰਹੂ, ਇਹ ਵੀ ਨਹੀਂ ਹੋ ਸਕਦਾ। ਅਤੇ ਸਦਾ ਕਿਸੇ ਨੂੰ ਦੁੱਖ ਘੇਰੀ ਰੱਖਣਗੇ, ਇਹ ਵੀ ਨਹੀਂ ਹੋ ਸਕਦਾ, ਕਿਉਂਕਿ ਹਰ ਇੱਕ ਚੀਜ਼ ਦਾ ਸਮਾਂ ਹੁੰਦਾ। ਸਮੇਂ ਦੇ ਗੇੜ ਨਾਲ ਸਭ ਕੁਛ ਬਦਲਦਾ ਅਤੇ ਆਪਾਂ ਥੋੜ੍ਹਾ ਜਿਹਾ ਇਹ ਚੀਜ਼ ਨੂੰ ਘੱਟ ਸਮਝਦੇ ਹਾਂ, ਆਪਾਂ ਥੋੜ੍ਹੇ ਜਿਹੇ ਕਾਹਲੇ ਵੱਧ ਹੋ ਚੱਲੇ ਹਾਂ। ਅਤੇ ਅੱਜ ਦਾ ਮੇਰਾ ਜਿਹੜਾ ਮੇਨ ਵਿਸ਼ਾ ਨਾ, ਉਹ ਇਸ 'ਤੇ ਹੈ ਵੀ ਤੁਸੀਂ ਕੁਛ ਕੁ ਗੱਲਾਂ ਦਾ ਧਿਆਨ ਰੱਖੋ, ਲੋਕ ਤਾਂ ਤੁਹਾਨੂੰ ਆਪ ਚੱਲ ਕੇ ਮਿਲਣ ਆਉਣਗੇ, ਜਿਹੜੇ ਅੱਜ ਤੁਹਾਡੇ ਤੋਂ ਨਕਸ਼ਨਾ ਕਰਦੇ ਆ। ਵੀ ਉਹ ਲੋਕ ਤੁਹਾਨੂੰ ਆਪ ਮਿਲਣ ਆਉਣਗੇ ਜਿਹੜੇ ਤੁਹਾਡੇ ਤੋਂ ਨਫ਼ਰਤ ਕਰਦੇ ਆ, ਤੁਹਾਨੂੰ ਚੰਗਾ ਨਹੀਂ ਸਮਝਦੇ। ਪਰ ਕੁਛ ਗੱਲਾਂ ਤਾਂ ਤੁਹਾਨੂੰ ਮੰਨਣੀਆਂ ਹੀ ਪੈਣਗੀਆਂ। ਜੇ ਗੱਲਾਂ ਤੁਸੀਂ ਨਹੀਂ ਮੰਨੋਗੇ ਤਾਂ ਫਿਰ ਤੁਸੀਂ ਉਹ ਗੱਲ ਆ ਵੀ ਜਿਵੇਂ ਲੋਕ ਤੁਹਾਡੇ ਨਾਲ ਕਰਦੇ ਆ ਉਵੇਂ ਹੀ ਹੋਣਗੀਆਂ। ਠੀਕ ਹੈ ਜੀ। ਕਹਿੰਦੇ ਟਾਈਮ ਜਿੱਡਾ ਮਰਜ਼ੀ ਮਾੜਾ ਹੋਵੇ ਬੰਦੇ 'ਤੇ, ਜਿੰਨਾ ਮਰਜ਼ੀ ਮਾੜਾ ਹੋਵੇ, ਉਹ ਇੱਕ ਨਾ ਇੱਕ ਦਿਨ ਕੱਟ ਜਾਂਦਾ, ਮੁੱਕ ਜਾਂਦਾ, ਕਿਉਂਕਿ ਹਰ ਇੱਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਅਤੇ ਹਰ ਇੱਕ ਦੁੱਖ ਦਾ ਵੀ ਟਾਈਮ ਹੁੰਦਾ, ਉਹ ਸਮੇਂ ਦੇ ਨਾਲ ਸਭ ਕੁਛ ਖਤਮ ਹੋ ਜਾਂਦਾ। ਪਰ ਅਫਸੋਸ ਦੀ ਗੱਲ ਇਹ ਆ ਵੀ ਜਿਹੜੀਆਂ ਆਪਾਂ ਨੂੰ ਗੱਲਾਂ ਕੋਈ ਕਹਿ ਜਾਂਦਾ, ਉਹ ਆਪਣੇ ਨਹੀਂ ਭੁੱਲਦੀਆਂ। ਸਮੇਂ ਦੇ ਦੌਰ ਦੇ ਹਿਸਾਬ ਨਾਲ ਬਦਲਦਾ ਇੱਥੇ ਸਭ ਕੁਛ ਹੈ, ਪਰ ਗੱਲ ਉੱਥੇ ਆ ਕੇ ਮੁੱਕ ਜਾਂਦੀ ਹੈ ਵੀ ਉਹ ਇਨਸਾਨ ਆਪਣੇ ਜਿਹੜੇ ਹੁੰਦੇ ਆ ਜ਼ਿੰਦਗੀ 'ਚ ਦੋ, ਉਹ ਨਹੀਂ ਭੁੱਲਦੇ। ਇੱਕ ਤਾਂ ਜੋ ਤੁਹਾਡੇ ਬੁਰੇ ਟਾਈਮ ਦੇ ਵਿੱਚ ਤੁਹਾਡੇ ਨਾਲ ਖੜ੍ਹਾ, ਤੁਹਾਡੇ ਕੰਮ ਆਇਆ। ਦੂਜਾ ਜਿਹੜਾ ਤੁਹਾਨੂੰ ਬੁਰੇ ਟਾਈਮ ਦੇ ਵਿੱਚ ਛੱਡ ਕੇ ਲਾਰਾ ਲਾ ਕੇ ਉੱਡ ਗਿਆ ਵੀ ਤੁਸੀਂ ਮਰੋ ਜਿਉਵੋ, ਮੈਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ। ਉਹ ਦੋ ਲੋਕ ਨਾ ਹੀ ਤਾਂ ਆਪਾਂ ਭੁੱਲ ਸਕਦੇ ਹਾਂ ਅਤੇ ਨਾ ਹੀ ਉਹ ਭੁੱਲਣ ਵਾਲੇ ਹੁੰਦੇ ਆ, ਕਿਉਂਕਿ ਹੱਦ ਹਰ ਇੱਕ ਚੀਜ਼ ਦੀ ਹੁੰਦੀ ਆ। ਆਪਾਂ ਓਨਾ ਬਰਦਾਸ਼ਤ ਕਰ ਸਕਦੇ ਹਾਂ ਜਿੰਨਾ ਤੋਂ ਆਪਣੇ ਤੋਂ ਹੁੰਦਾ ਗਾ, ਪਰ ਜੇ ਆਪਾਂ ਕਹੀਏ ਵੀ ਆਪਾਂ ਲਿਮਟ ਤੋਂ ਜ਼ਿਆਦਾ ਕਿਸੇ ਚੀਜ਼ ਨੂੰ ਬਰਦਾਸ਼ਤ ਕਰਾਂਗੇ ਤਾਂ ਕਰ ਨਹੀਂ ਸਕਦੇ, ਇਹ ਗੱਲ ਗਲਤ ਹੁੰਦੀ ਹੈ। ਠੀਕ ਹੈ। ਦੁੱਖਾਂ 'ਚੋਂ ਤੁਹਾਨੂੰ ਕੱਢਦਾ ਕੋਈ ਨਹੀਂ। ਜੇ ਤੁਸੀਂ ਸਮਝੋ ਨਾ ਵੀ ਤੁਹਾਡੇ ਤਾਂ ਦੁੱਖ ਹੈ, ਤੁਸੀਂ ਜਣੇ ਖਣੇ ਕੋਲੇ ਦੁੱਖ ਰੋਵੋਗੇ ਆਪਣੇ। ਜੇ ਤੁਸੀਂ ਲੋਕਾਂ ਦੇ ਨਜ਼ਰਾਂ 'ਚ ਆਪਣੇ ਆਪ ਨੂੰ ਮਤਲਬ ਇੱਕ ਰਿਸਪੈਕਟਫੁੱਲ ਬਣਾਉਣਾ ਜਾਂ ਥੋੜ੍ਹਾ ਬਹੁਤਾ ਵੀ ਤੁਸੀਂ ਆਪਦੀ ਇੱਜ਼ਤ ਐਵੇਂ ਬਣਾਉਣੀ ਹੈ, ਤਾਂ ਉਹਦੇ ਵਿੱਚ ਤੁਸੀਂ ਪਤਾ ਕੀ ਕਰਨਾ? ਤੁਸੀਂ ਆਪਣੇ ਜਿਹੜੇ ਤੁਸੀਂ ਆਪਦੇ ਘਰ ਦੇ ਰੌਲੇ ਗੋਲੇ ਜਾਂ ਤੰਗੀਆਂ ਫੰਗੀਆਂ ਜਿਵੇਂ ਮਰਜ਼ੀ ਕੱਟੋ, ਪਰ ਕਿਸੇ ਕੋਲੇ ਆਪਦੇ ਘਰ ਦੀਆਂ ਗੱਲਾਂ ਨਾ ਕਰੋ। ਜੇ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਹੀਰੋ ਬਣਨਾ। ਹੀਰੋ ਮਤਲਬ ਵੀ ਤੁਹਾਨੂੰ ਕੋਈ ਕੁਛ ਕਹੂਗਾ ਨਹੀਂ ਗਾ। ਜੇਕਰ ਤੁਸੀਂ ਇਹ ਗੱਲਾਂ ਦਾ ਧਿਆਨ ਨਹੀਂ ਰੱਖੋਗੇ ਤਾਂ ਤੁਹਾਨੂੰ ਬਹੁਤ ਕੁਛ ਦੇਖਣ ਨੂੰ, ਸੁਣਨ ਨੂੰ ਮਿਲਣਾ ਹੀ ਮਿਲਣਾ। ਮੋੜ ਮੋੜ 'ਤੇ ਲੋਕ ਤੁਹਾਨੂੰ ਘਟੀਆ ਸਾਬਤ ਕਰਨ ਦੀ ਕੋਸ਼ਿਸ਼ ਕਰਨਗੇ, ਤੁਹਾਨੂੰ ਸਮਝਣਗੇ ਵੀ ਤੂੰ ਮੇਰੇ ਬਿਨਾਂ ਕੁਛ ਨਹੀਂ ਸੀ। ਇਹ ਚੀਜ਼ਾਂ ਲੋਕ ਤੁਹਾਡੇ ਨਾਲ ਤਾਂ ਕਰਨਗੇ ਜੇਕਰ ਤੁਸੀਂ ਆਪਣਾ ਘਰ ਦਾ ਭੇਤ ਕਿਸੇ ਨੂੰ ਵੀ ਦਿਓਗੇ। ਦੇਖੋ ਵੀਰੇ, ਤੁਹਾਡੇ ਦੁੱਖ ਤੁਹਾਡੇ ਆਪਣੇ ਹੁੰਦੇ ਆ, ਤੁਹਾਡੀ ਗਰੀਬੀ ਤੁਹਾਡੀ ਆਪਣੀ ਹੁੰਦੀ ਆ, ਤਕਲੀਫਾਂ ਤੁਹਾਡੀਆਂ ਆਪਣੀਆਂ ਹੁੰਦੀਆਂ, ਕੋਈ ਨਹੀਂ ਵੰਡਾਉਂਦਾ ਵੀਰੇ। ਇਹਨਾਂ ਗੱਲਾਂ 'ਚ ਤੁਸੀਂ ਕਦੇ ਵੜਿਓ ਨਾ ਵੀ ਤੁਹਾਡੇ ਦਰਦ ਤਕਲੀਫ ਕੋਈ ਵੰਡਾ ਕੇ। ਦੇਖ, ਇਹ ਚੀਜ਼ਾਂ ਮੈਂ ਕਰਦੀ ਹੁੰਦੀ ਸੀ ਵੀ ਆਪਾਂ ਕਿਸੇ ਨੂੰ ਰੋ ਕੇ ਦੁੱਖ ਦੱਸਦੇ ਵੀ ਯਾਰ ਮੈਂ ਇਸ ਪੱਖੋਂ ਔਖਾ, ਮੈਂ ਇੱਥੋਂ ਔਖਾ। ਮੈਂ ਵੀ ਇਹ ਚੀਜ਼ਾਂ ਕੀਤੀਆਂ, ਮੈਂ ਬਹੁਤ ਰੋ ਰੋ ਕੇ ਲੋਕਾਂ ਕੋਲੇ ਦੇਖਿਆ। ਪਰ ਅਫਸੋਸ ਦੀ ਗੱਲ ਇਹੀ ਆ ਵੀ ਟਾਈਮ ਪੈ ਕੇ ਉਹਨਾਂ ਲੋਕਾਂ ਨੇ ਮੈਨੂੰ ਮਿਹਣੇ ਦਿੱਤੇ ਉਹਨਾਂ ਚੀਜ਼ਾਂ ਦੇ ਵੀ ਅਸੀਂ ਤੇਰੇ ਲਈ ਆਹ ਕੀਤਾ ਜੀ, ਅਸੀਂ ਤੇਰੇ ਲਈ ਆਹ ਕੀਤਾ, ਵੀ ਟਾਈਮ ਪੈ ਕੇ ਉਹਨਾਂ ਲੋਕਾਂ ਨੇ ਮੈਨੂੰ ਮਿਹਣੇ ਦਿੱਤੇ ਆ। ਤਾਂ ਕਹਿਣੀ ਆ ਮੈਂ ਵੀ ਤੁਸੀਂ ਉਹਨਾਂ ਲੋਕਾਂ ਨੂੰ ਕਦੇ ਦੁੱਖ ਨਾ ਦੱਸੋ ਜਿਨ੍ਹਾਂ ਦਾ ਤੁਹਾਨੂੰ ਪਤਾ ਲੱਗ ਚੁੱਕਿਆ ਵੀ ਇਹਨਾਂ ਨੇ 10 ਬੰਦਿਆਂ ਕੋਲੇ ਜਾ ਕੇ ਸਾਡੀ ਇੱਜ਼ਤ ਡਾਊਨ ਹੀ ਕਰਨੀ ਹੈ। ਲੋਕ ਤੁਹਾਨੂੰ, ਮੈਥੋਂ ਗਰੰਟੀ ਲੈ ਲਓ, ਜਿਹੜੇ ਲੋਕ ਤੁਹਾਨੂੰ ਅੱਜ ਚੰਗਾ ਹੀ ਨਾ ਸਮਝਦੇ, ਤੁਹਾਡੇ ਤੋਂ ਨਫ਼ਰਤ ਕਰਦੇ, ਉਹ ਇੱਕ ਦਿਨ ਤੁਹਾਨੂੰ ਮਿਲਣ ਆਉਣਗੇ। ਕਿਉਂ ਆਉਣਗੇ? ਥੋੜ੍ਹਾ ਜਿਹਾ ਤੁਹਾਡੇ 'ਚ ਇੱਕ ਸਬਰ ਅਤੇ ਇੱਕ ਥੋੜ੍ਹੀ ਜਿਹੀ ਉਹ ਜਿਵੇਂ ਕਹਿੰਦੇ ਰੜਕ ਹੋਣੀ ਜ਼ਰੂਰੀ ਹੈ। ਦੇਖੋ, ਇਹ ਜੇ ਤੁਸੀਂ ਕਿਸੇ ਮੂਹਰੇ ਇਸ ਲਈ ਝੁਕ ਰਹੇ ਹੋ ਨਾ ਵੀ ਕੋਈ ਤੁਹਾਡੀ ਹੈਲਪ ਕਰੂਗਾ, ਕੋਈ ਨਹੀਂ ਕਰਦਾ। ਬਿਨਾਂ ਪਰਮਾਤਮਾ ਤੋਂ ਤੁਹਾਡੀ ਹੈਲਪ ਕੋਈ ਨਹੀਂ ਕਰਦਾ, ਲਿਖ ਕੇ ਲੈ ਲਿਓ। ਕੋਈ ਵੀ ਐਸਾ ਜੱਗ 'ਤੇ ਰਿਸ਼ਤਾ ਨਹੀਂ ਜਿਹੜਾ ਤੁਹਾਡੀ ਹੈਲਪ ਕਰੂਗਾ, ਠੀਕ ਹੈ। ਤੁਹਾਡੇ ਦੁੱਖ ਜਿਹੜੇ ਤੁਸੀਂ ਦੇਖਣੇ ਆ ਨਾ, ਤੁਹਾਨੂੰ ਇਕੱਲਿਆਂ ਨੂੰ ਦੇਖਣੇ ਪੈਂਦੇ ਆ, ਇਕੱਲਿਆਂ ਨੂੰ ਕੱਟਣੇ ਪੈਂਦੇ ਆ। ਮੈਂ ਕਹਿੰਦੀ ਹਾਂ ਇਕੱਲੇ ਬਹਿ ਕੇ ਰੋ ਲਿਆ ਕਰੋ, ਵਾਹਿਗੁਰੂ ਦੇ ਹਜ਼ੂਰੀ 'ਚ ਬਹਿ ਕੇ ਰੋ ਲਿਆ ਕਰੋ, ਕਿਸੇ ਕੋਲੇ ਰੋਇਆ ਵੀ ਨਾ ਕਰੋ ਵੀਰੇ। ਉਹਨਾਂ ਚੀਜ਼ਾਂ ਦਾ ਤੁਹਾਡਾ ਮਜ਼ਾਕ ਬਣਦਾ। ਟਾਈਮ ਪੈ 'ਤੇ ਤੁਹਾਨੂੰ ਮਿਹਣੇ ਦਿੰਦੇ ਆ, ਸਾਲਾ ਉਹਦੇ ਰੋਂਦਾ ਫਿਰਦਾ ਸੀ। ਵੱਧ ਤੋਂ ਵੱਧ ਜਿਹਦੇ ਕੋਲ ਤੁਸੀਂ ਜਾਂਦੇ ਹੋ, ਰੋਂਦੇ ਹੋ, ਉਹ ਤੁਹਾਨੂੰ ਐਂ ਕਹਿੰਦਾ ਕੋਈ ਨਾ ਹੌਸਲਾ ਰੱਖ, ਕੋਈ ਨਾ ਸਭ ਠੀਕ ਹੋ ਜੂ। ਇੱਦੂ ਬਾਅਦ ਤਾਂ ਕੁਛ ਨੂੰ ਕੁਛ ਨਹੀਂ ਦਿੰਦਾ, ਪਰ ਲੋੜ ਪੈਣ 'ਤੇ ਪਤਾ ਕੀ ਕਹੂ ਤੁਹਾਨੂੰ ਅਗਲਾ? ਨਾਲੇ ਤੁਹਾਡੀ 1 ਰੁਪਈਏ ਦੀ ਅਗਲੇ ਨੇ ਮਦਦ ਨਹੀਂ ਕੀਤੀ ਹੁੰਦੀ। ਜਿੱਦੇ ਰੋਂਦਾ ਫਿਰਦਾ ਸੀ ਉੱਦੇ ਤੈਨੂੰ ਮੈਂ ਸਾਂਭਿਆ, ਜਿੱਦੇ ਰਿੰਗਦਾ ਫਿਰਦਾ ਸੀ ਉੱਦੇ ਤੈਨੂੰ ਮੈਂ ਸਾਂਭਿਆ। ਭਾਵ ਤੂੰ ਜਾ ਕੇ ਉਹਦੇ ਕੋਲੇ ਸਿਰਫ ਇੱਕ ਰੋਏ ਹੀ ਹੈ ਜਾਂ ਰੋਈ ਹੈ ਵੀ ਮੈਂ ਦੁਖੀ ਹਾਂ, ਇਸ ਪੱਖੋਂ ਦੁਖੀ ਹਾਂ, ਅਤੇ ਉਹਨੇ ਤੁਹਾਨੂੰ ਮਿਹਣਾ ਦਿੱਤਾ, ਤੂੰ ਰੋਂਦਾ ਫਿਰਦਾ ਸੀ ਤੈਨੂੰ ਮੈਂ ਗਲ ਨਾਲ ਲਾ ਲਿਆ। ਗਲ ਨਾਲ ਕਿੱਥੋਂ ਲੱਗ ਗਏ ਤੁਸੀਂ ਕਿਸੇ ਦੇ? ਕੋਈ ਪੈਸੇ ਦੀ ਹੈਲਪ ਤੁਹਾਡੀ ਨਹੀਂ ਕਰੀ, ਜਿਸ ਪੱਖੋਂ ਤੁਸੀਂ ਰੋ ਰਹੇ ਹੋ, ਤੁਹਾਨੂੰ ਦੁੱਖ ਆ, ਉਹਦੇ 'ਚ ਤੁਹਾਡੇ ਨਾਲ ਨਹੀਂ ਖੜ੍ਹੇ, ਅਤੇ ਫਿਰ ਉਹਨਾਂ ਗੱਲਾਂ ਦਾ ਤੁਹਾਨੂੰ ਮਿਹਣਾ ਬਣਾ ਕੇ ਦਿੰਦੇ, ਫਿਰ ਤੁਹਾਨੂੰ ਹੋਰ ਵੀ ਜ਼ਿਆਦਾ ਮਤਲਬ ਤਕਲੀਫ ਆਉਂਦੀ ਹੈ ਵੀ ਇਹਨੇ ਕੀਤਾ ਕੀ ਹੈ ਮੇਰੇ ਲਈ ਜਿਹੜਾ ਇਹਨੇ ਮੈਨੂੰ ਮਿਹਣੇ ਦਿੱਤਾ। ਜਦੋਂ ਚਾਰ ਬੰਦਿਆਂ ਦੇ ਵਿੱਚ ਮਿਹਣਾ ਦੇਊਗਾ ਅਤੇ ਚਾਰ ਬੰਦੇ ਆਖਣਗੇ ਹਾਂ ਕੁਛ ਕੀਤਾ ਹੋਣਾ ਫਿਰ ਹੀ ਤਾਂ ਅਗਲੇ ਨੇ ਕਿਹਾ। ਦੇਖੋ ਵੀਰੇ, ਲੋਕ ਸੱਚ ਘੱਟ ਬੋਲਦੇ ਆ, ਝੂਠ ਨਜਾਇਜ਼ ਚੱਲਦਾ ਇੱਥੇ, ਠੀਕ ਹੈ। 80% ਝੂਠ, 20% ਸੱਚ ਹੈ, ਇਹ ਮੰਨ ਕੇ ਚੱਲਿਓ। ਜੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵਾਅਦਾ ਕਰ ਰਿਹਾ, ਤੁਹਾਡੇ ਨਾਲ ਕੋਈ ਗੱਲ ਕਰ ਰਿਹਾ, ਤਾਂ ਉੱਥੇ ਇੱਕ ਇੱਕ ਨਾ ਤੁਸੀਂ ਆਪਦੀ ਜ਼ਿੰਦਗੀ ਦਾ ਏਮ ਬਣਾ ਲਓ, ਉਹ ਬੰਦੇ ਦੀ ਗੱਲ 100% ਸੱਚ ਨਹੀਂ ਸਮਝਣੀ, 80% ਸਮਝਿਆ ਕਰੋ ਵੀ ਇਹ ਬੰਦੇ ਦਾ ਗੱਪ ਹੈ, 20% ਸੱਚ ਹੈ, ਠੀਕ ਹੈ।
ਇਹ ਗੱਲਾਂ ਮੈਂ ਝੱਲੀਆਂ ਤਾਂ ਤੁਹਾਨੂੰ ਕਹਿਣੀ ਆ ਵੀ ਲੋਕਾਂ ਨੇ ਫਿਰ ਤੁਹਾਨੂੰ ਮਿਹਣੇ ਦੇਣੇ, ਫਿਰ ਤੁਹਾਥੋਂ ਝੱਲੇ ਨਹੀਂ ਜਾਂਦੇ। ਫਿਰ ਚਾਹੇ ਤੁਹਾਡੇ ਕੋਲੇ ਪੈਸਾ ਵੀ ਹੋਵੇ ਘਰੇ, ਰਾਸ਼ਨ ਪਾਣੀ ਸਾਰਾ ਕੁਛ ਹੋਵੇ, ਪਰ ਤੁਹਾਨੂੰ ਜਦੋਂ ਕੋਈ ਬੰਦਾ ਗੱਲ ਕਹਿ ਜਾਂਦਾ, ਫਿਰ ਤੁਸੀਂ ਬਹਿ ਕੇ ਰੋਂਦੇ ਹੋ। ਨਾ ਤੁਹਾਨੂੰ ਰਾਸ਼ਨ ਚੰਗਾ ਲੱਗਦਾ, ਨਾ ਤੁਹਾਨੂੰ ਪੈਸੇ ਚੰਗੇ ਲੱਗਦੇ ਆ ਵੀ ਇਸ ਬੰਦੇ ਨੇ ਮੈਨੂੰ ਐਡੀ ਵੱਡੀ ਗੱਲ ਕਹੀ ਕਿਵੇਂ, ਕਹੀ ਕਿਵੇਂ। ਕਿਉਂਕਿ ਵੀਰੇ, ਲੋਕਾਂ ਦਾ ਮੂੰਹ ਤੁਸੀਂ ਫੜ ਨਹੀਂ ਸਕਦੇ, ਲੋਕਾਂ ਨੇ ਤੁਹਾਨੂੰ ਕਹਿਣਾ ਹੀ ਕਹਿਣਾ। ਚੰਗੇ ਬਣ ਜਾਓਗੇ ਤਾਂ ਵੀ ਕਹਿਣਾ, ਮਾੜੇ ਬਣ ਜਾਓਗੇ ਤਾਂ ਵੀ ਕਹਿਣਾ। ਮੈਂ ਤਾਂ ਸਭ ਨੂੰ ਇੱਕੋ ਹੀ ਰਾਏ ਦਿੰਦੀ ਹਾਂ ਵੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਜ਼ਿੰਦਗੀ ਜਿਉ ਲਓ, ਕਿਉਂਕਿ ਜ਼ਿੰਦਗੀ ਤੁਹਾਨੂੰ ਰੱਬ ਨੇ ਦਿੱਤੀ ਹੈ, ਨਾ ਕਿ ਲੋਕਾਂ ਨੇ ਦਿੱਤੀ ਹੈ। ਫਿਰ ਤੁਸੀਂ ਲੋਕਾਂ ਖਾਤਰ ਕਿਉਂ ਜਿਉਂਦੇ ਹੋ? ਲੋਕੀ ਤੁਸੀਂ ਸਿਰਫ ਰੱਬ ਲਈ ਸੋਚੋ। ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਰੱਬ ਲਈ ਸੋਚੋ ਵੀ ਮੈਂ ਕੰਮ ਕਰ ਰਿਹਾ, ਕਿਤੇ ਰੱਬ ਦੀ ਹਜ਼ੂਰੀ 'ਚ ਮੈਂ ਗਲਤ ਤਾਂ ਨਹੀਂ ਕਰ ਰਿਹਾ। ਉਹ ਸੋਚਣਾ ਤੁਹਾਡਾ ਫਰਜ਼ ਹੈ। ਪਰ ਜੇ ਤੁਸੀਂ ਇਹ ਸੋਚੋਗੇ ਵੀ ਲੋਕ ਕੀ ਕਹਿਣਗੇ, ਫਲਾਨਾ ਕੀ ਕਹੂਗਾ, ਮੈਂ ਆ, ਫਿਰ ਤੁਸੀਂ ਫੇਲ ਹੋ। ਫਿਰ ਤੁਹਾਨੂੰ ਕੋਈ ਜ਼ਿੰਦਗੀ 'ਚ ਕਾਮਯਾਬ ਨਹੀਂ ਕਰ ਸਕਦਾ, ਮੈਥੋਂ ਲਿਖਾ ਕੇ ਲੈ ਲਓ। ਕਾਮਯਾਬ ਉਹ ਬੰਦਾ ਹੁੰਦਾ ਜਿਹੜਾ ਕੰਮ ਕਰਨ ਤੋਂ ਪਹਿਲਾਂ ਰੱਬ ਨੂੰ ਯਾਦ ਕਰਦਾ ਵੀ ਮੈਂ ਆਹ ਕੰਮ ਕਰ ਰਿਹਾ, ਇਹਦਾ ਰਿਜ਼ਲਟ ਕੀ ਆਊਗਾ। ਅਤੇ ਉੱਥੇ ਬੰਦਾ ਇਹ ਵੀ ਕਹਿੰਦਾ, ਵਾਹਿਗੁਰੂ ਤੇਰਾ ਹੀ ਆਸਰਾ, ਕਿਉਂਕਿ ਫਿਰ ਵਾਹਿਗੁਰੂ ਚੱਲਦਾ। ਵਾਹਿਗੁਰੂ ਉੱਥੇ ਆਪਾਂ ਨੂੰ ਗਲਤ ਹੋਣ ਵੀ ਨਹੀਂ ਦਿੰਦਾ ਜਦੋਂ ਤੁਸੀਂ ਵਾਹਿਗੁਰੂ ਦਾ ਆਸਰਾ ਲੈ ਕੇ ਚੱਲਦੇ ਹੋ। ਜਦੋਂ ਤੁਹਾਨੂੰ ਸਾਰਾ ਕੁਛ ਪਰਮਾਤਮਾ ਦਿੰਦਾ, ਤੁਹਾਡਾ ਖਾਣਾ ਪੀਣਾ, ਤੁਹਾਡੇ ਜਿਹੜੇ ਇੱਕ ਤੁਸੀਂ ਜਿਹਦੇ ਆਸਰੇ ਮੇਨ ਤੁਹਾਡੇ ਕੋਲੇ ਚੀਜ਼ ਕੀ ਆ, ਰੱਬ ਦੀ ਦਿੱਤੀ ਇੱਕ ਸਾਹ ਆਹ, ਸਰੀਰ ਵੀ ਤੁਹਾਡਾ ਹੈ ਨਹੀਂ, ਕਿਉਂਕਿ ਇਹਨੂੰ ਵੀ ਇੱਥੇ ਲੋਕ ਮਿੱਟੀ 'ਚ ਮਚਾ ਦਿੰਦੇ ਆ, ਇਕੱਲੇ ਸਾਹ ਨਿਕਲਦੇ ਆ, ਆਤਮਾ ਜਿਹੜੀ ਆਤਮਾ ਨੂੰ ਲੋਕ ਦੇਖ ਨਹੀਂ ਸਕਦੇ। ਤੁਸੀਂ ਕਰਨਾ ਕੀ ਹੈ? ਜੇ ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਪਣਾ ਸਟੈਂਡ ਬਣਾਉਣਾ ਨਾ ਵੀ ਤੁਸੀਂ ਇਨਸਾਨ ਹੋ, ਲੋਕਾਂ ਨੂੰ ਦੱਸਣਾ ਵੀ ਤੁਸੀਂ ਇਨਸਾਨ ਹੋਗੇ, ਵੀ ਕੁੱਤੇ ਜਾਂ ਜਾਨਵਰ ਨਹੀਂ ਹੈਗੇ ਗੇ, ਤਾਂ ਉੱਥੇ ਤੁਹਾਨੂੰ ਇਹ ਗੱਲਾਂ ਅਪਣਾਉਣੀਆਂ ਪੈਣਗੀਆਂ। ਦੁੱਖ ਤੁਹਾਡੇ ਆਪਣੇ, ਸੁੱਖ ਤੁਹਾਡੇ ਆਪਣੇ। ਨਾ ਤਾਂ ਕਿਸੇ ਨਾਲ ਆਪਦਾ ਦੁੱਖ ਸ਼ੇਅਰ ਕਰੋ, ਨਾ ਸੁੱਖ ਸ਼ੇਅਰ ਕਰੋ। ਦੁੱਖ ਸ਼ੇਅਰ ਕਰੋਗੇ ਤਾਂ ਤੁਹਾਡਾ ਜਲੂਸ ਕੱਢਣਗੇ, ਸੁੱਖ ਸ਼ੇਅਰ ਕਰੋਗੇ ਤਾਂ ਲੋਕਾਂ ਕੋਲੇ ਕਹਿਣਗੇ ਹੰਕਾਰ ਗਿਆ, ਇਹਦੇ ਕੋਲੇ ਆਹ, ਇਹਦਾ ਬੇੜਾ ਬਹਿ ਜੇ, ਮਰ ਜੇ, ਗਲ ਜੇ, ਇਹਦੇ ਕੋਲੇ ਆਹ ਚੀਜ਼ ਹੈ। ਠੀਕ ਹੈ, ਉਹ ਤੁਹਾਨੂੰ ਸੁੱਖ 'ਚ ਦੁੱਖ 'ਚ ਤੁਹਾਡੇ ਹੁਣ ਕੋਈ ਨਾਲ ਨਹੀਂ ਖੜ੍ਹਦਾ। ਇਹ ਗੱਲ ਯਾਦ ਰੱਖਿਓ, ਜੋ ਵੀ ਕੰਮ ਕਰਨਾ ਨਾ, ਸਿਰਫ ਪਰਮਾਤਮਾ ਤੋਂ ਡਰ ਕੇ ਅਤੇ ਉਹਦੀ ਹਜ਼ੂਰੀ 'ਚ ਕਰਨਾ ਵੀ ਵਾਹਿਗੁਰੂ ਮੈਂ ਆਹ ਕੰਮ ਕਰ ਰਿਹਾ, ਮਾੜਾ ਚੰਗਾ ਮੈਨੂੰ ਨਹੀਂ ਪਤਾ, ਪਰਮਾਤਮਾ ਤੂੰ ਮੈਨੂੰ ਰੱਖ ਲਈ, ਕਿਉਂਕਿ ਪਰਮਾਤਮਾ ਦੇ ਹੁਕਮ ਬਿਨਾਂ ਇੱਥੇ ਪੱਤਾ ਨਹੀਂ ਹਿੱਲਦਾ। ਅਤੇ ਤੁਸੀਂ ਇਸ ਗਲਤ ਫਹਿਮੀ 'ਚ ਜ਼ਿੰਦਗੀ ਕੱਟੀ ਜਾਂਦੇ ਹੋ, ਲੋਕ ਕੀ ਕਹਿਣਗੇ, ਫਲਾਨਾ ਕੀ ਕਹੂ, ਮੈਂ ਚੰਗਾ ਬਣ ਨਹੀਂ ਚੰਗੇ ਬਣ ਸਕਦੇ ਵੀਰੇ, ਤੁਸੀਂ ਨਹੀਂ ਚੰਗੇ ਬਣ ਸਕਦੇ। ਚਾਰ ਚੁਫੇਰੇ ਸਿਉਣਾ ਬਣ ਲਵਾ ਲਏ ਹੋ ਤੁਸੀਂ, ਫਿਰ ਵੀ ਤੁਹਾਨੂੰ ਕੋਈ ਚੰਗਾ ਨਹੀਂ ਕਹੂਗਾ, ਫਿਰ ਵੀ ਤੁਹਾਨੂੰ ਅਗਲਾ ਢੌਂਗੀ ਕਹੂਗਾ। ਜਿੱਦੇ ਤੁਸੀਂ ਇਹ ਗੱਲਾਂ 'ਚੋਂ ਨਿਕਲਣ ਲੱਗ ਗਏ ਨਾ ਵੀ ਅਸੀਂ ਸਿਰਫ ਤੁਸੀਂ, ਮੈਂ ਤੁਹਾਨੂੰ ਬਹੁਤ ਵਾਰੀ ਇਹ ਗੱਲ ਕਹਿ ਚੁੱਕੀ ਹਾਂ ਵੀ ਤੁਸੀਂ ਇੱਕ ਗੋਲ ਘੇਰੇ ਦੇ ਵਿੱਚ ਰਹੋ, ਉਹਦੇ ਵਿੱਚ ਤਿੰਨ ਚੀਜ਼ਾਂ ਰੱਖਣੀਆਂ ਤੁਸੀਂ, ਖੁਦ ਨੂੰ, ਪਰਮਾਤਮਾ ਨੂੰ ਅਤੇ ਤੁਹਾਡੀ ਮਿਹਨਤ ਨੂੰ। ਚੌਥੇ ਬੰਦੇ ਦੀ ਤਾਂ ਇੰਟਰਫੇਅਰਿੰਗ ਹੋਣ ਦੇਣੀ ਨਹੀਂ ਜੇ ਤੁਸੀਂ ਜ਼ਿੰਦਗੀ ਜਿਉਣੀ ਆ। ਜੇ ਤੁਸੀਂ ਮਰ ਮਰ ਕੇ ਕੱਟਣਾ, ਲੋਕਾਂ ਮੂਹਰੇ ਰੋ ਰੋ ਕੱਟਣਾ, ਗਿੜਗੜਾਉਣਾ, ਉਹ ਤੁਹਾਡੀ ਮਰਜ਼ੀ ਆ। ਲੋਕਾਂ ਨੇ ਤੁਹਾਡੇ ਨਾਲ ਨਹੀਂ ਖੜ੍ਹਨਾ। ਜੇ ਕੋਈ ਖੜ੍ਹਾ ਤਾਂ ਮੈਨੂੰ ਮੈਸੇਜ ਕਰਕੇ ਦੱਸੋ। ਟਾਈਮ ਪੈ ਕੇ ਇੱਥੇ ਸਭ ਸਾਥ ਛੱਡ ਜਾਂਦੇ ਆ।
ਗੁਰਬਾਣੀ ਦੇ ਵਿੱਚ ਵੀ ਕਿਹਾ ਵੀ ਤੈਨੂੰ ਬਿਪਤਾ ਪਈ ਨਾ ਕੰਮ ਆਉਣਗੇ ਜਿਨ੍ਹਾਂ ਨੂੰ ਬਣਾਉਣਾ ਆਪਣੇ। ਜਦੋਂ ਬਿਪਤਾ ਪੈਂਦੀ ਉਦੋਂ ਤੁਹਾਡੇ ਨਾਲ ਕੋਈ ਨਹੀਂ ਖੜਦਾ। ਮੇਰੇ 'ਤੇ ਤਾਂ ਹਜ਼ਾਰਾਂ ਬਿਪਤਾਂ ਪੈ ਚੱਲੀਆਂ, ਜੋ ਝੱਲੀਆਂ ਇੱਕ ਤਨ ਨੇ ਝੱਲੀਆਂ, ਮਨ ਨੇ ਝੱਲੀਆਂ। ਕਿਸੇ ਤੀਜੇ ਬੰਦੇ ਦੀ ਮੈਨੂੰ ਹੈਲਪ ਨਹੀਂ ਮਿਲੀ। ਓਨਲੀ ਪਰਮਾਤਮਾ ਤੋਂ ਬਿਨਾਂ ਮੇਰੇ ਕਿਸੇ ਨੇ ਕੰਮ ਸਿਰੇ ਨਹੀਂ ਚਾੜ੍ਹੇ। ਸੋ ਇਸ ਕਰਕੇ ਕਹਿਣੀ ਹੈ, ਇਸ ਭੁਲੇਖੇ ਚੋਂ ਨਿਕਲ ਜਾਓ। ਲੋਕਾਂ ਦੀਆਂ ਨਜ਼ਰਾਂ 'ਚ ਆਪਣੀ ਕੋਈ ਥੋੜ੍ਹੀ ਬਹੁਤੀ ਪਹਿਚਾਣ ਬਣਾਉਣੀ ਹੈ ਨਾ, ਤਾਂ ਲੋਕਾਂ ਦੇ ਤਲੇ ਚੱਟਣੋਂ ਛੱਡ ਦਿਓ। ਮਿਹਨਤ ਕਰੋ, ਆਪਣੀ ਮਿਹਨਤ 'ਤੇ ਵਿਸ਼ਵਾਸ ਕਰੋ, ਵਾਹਿਗੁਰੂ ਨੂੰ ਮੰਨੋ ਤੇ ਵਿਸ਼ਵਾਸ ਰੱਖੋ, ਠੀਕ ਹੈ। ਤੇ ਬਾਕੀ ਵੀਡੀਓ ਬਣਾਉਣ ਦੇ ਵਿੱਚ ਕੋਈ ਵੀ ਕਮੀ ਰਹਿੰਦੀ ਹੁੰਦੀ ਹੈ ਤਾਂ ਮੈਂ ਅਮਨਜੀਤ ਕੌਰ ਤੇ ਮੈਂ ਮਾਫੀ ਦੀ ਪਾਤਰ ਹਾਂ, ਕਿਉਂਕਿ ਹਰ ਇੱਕ ਇਨਸਾਨ ਇੱਥੇ ਰੱਬ ਦਾ ਬਣਾਇਆ ਬੰਦਾ, ਗਲਤੀਆਂ ਦਾ ਪੁਤਲਾ, ਗਲਤੀਆਂ ਸਭ ਤੋਂ ਹੁੰਦੀਆਂ, ਮੈਥੋਂ ਵੀ ਹੋ ਜਾਂਦੀਆਂ ਹੋਣਗੀਆਂ। ਪਰ ਮੈਂ ਤੁਹਾਨੂੰ ਜਿਹੜੀਆਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਮੈਂ ਸੁਣੀਆਂ ਸੁਣਾਈਆਂ ਜਾਂ ਕਿਤੋਂ ਸੁਣ ਕੇ ਨਹੀਂ ਕਰਦੀ, ਮੈਂ ਤਾਂ ਆਪਦੇ ਤਨ ਨਾਲ ਹੰਢਾਈਆਂ ਗੱਲਾਂ ਦੱਸਦੀ ਹਾਂ। ਲੋਕਾਂ ਦੀਆਂ ਨਜ਼ਰਾਂ 'ਚ ਹੀਰੋ ਬਣਨਾ ਨਾ, ਤਾਂ ਆਪਣੇ ਦੁੱਖ ਸੁੱਖ ਕਿਸੇ ਨਾਲ ਸ਼ੇਅਰ ਨਹੀਂ ਕਰਨੇ ਅੱਜ ਤੋਂ ਬਾਅਦ। ਸੁਖੀ ਹੋ ਤਾਂ ਵੀ ਇਕੱਲੇ ਰਹੋ, ਦੁਖੀ ਹੋ ਤਾਂ ਵੀ ਇਕੱਲੇ ਰਹੋ। ਵੀਰੇ, ਜ਼ਮਾਨਾ ਹੀ ਇਹ ਆ ਚੁੱਕਿਆ, ਉਹ ਪੁਰਾਣਾ ਜ਼ਮਾਨਾ ਸੀ ਜਿੱਥੇ ਸ਼ੇਅਰਿੰਗ ਹੁੰਦੀ ਸੀ। ਅੱਗੇ ਕਿਸੇ 'ਤੇ ਬਿਪਤਾ ਪੈਂਦੀ ਸੀ ਤਾਂ ਲੋਕ 10 ਨਾਲ ਲੱਗਦੇ ਸੀ, ਅਗਲੇ ਘਰ ਛੱਡ ਕੇ, ਕੰਮ ਛੱਡ ਕੇ ਜਾਂਦੇ ਸੀ। ਹੁਣ ਕੋਈ ਨਹੀਂ ਤੁਰਦਾ ਵੀਰੇ, ਇਹ ਵਹਿਮਾਂ 'ਚ ਨਾ ਰਹੋ, ਠੀਕ ਹੈ। ਤੇ ਸੁੱਖ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਸੱਦੋਗੇ ਤਾਂ ਅਗਲਾ ਕਹੂ ਬਹਿ ਜੇ ਬੇੜਾ, ਫਲਾਣੇ ਨੇ ਇੰਨਾ ਕੁਛ ਕਰਤਾ, ਉਹਨੇ ਜਵਾਕ ਦਾ ਜਨਮ ਦਿਨ ਮਨਾਇਆ, ਉਹਨੇ ਜਵਾਕ ਨੂੰ ਆਹ ਦਿੱਤਾ। ਬਾਹਰ ਅੱਗੋਂ ਨਿਕਲਣ ਸਾਰ ਹੀ ਤੁਹਾਨੂੰ ਗਾਲਾਂ ਦੇਣ ਲੱਗ ਜਾਣਗੇ, ਨਾ ਤੁਹਾਡੇ ਖਾ ਕੇ ਜਾਣਗੇ। ਸੋ ਇਸ ਕਰਕੇ ਆਪਾਂ ਜਨਮ ਦਿਨ ਜ਼ਰੂਰ ਮਨਾਉਣੇ ਆ ਬੱਚਿਆਂ ਦਾ ਵਾਹਿਗੁਰੂ ਦੀ ਹਜ਼ੂਰੀ 'ਚ। ਮੇਰਾ ਜਨਮ ਦਿਨ ਵੀ ਹੁਣ 8 ਅਕਤੂਬਰ ਨੂੰ ਆ ਰਿਹਾ, ਮੈਂ ਮਨਾਉਂਗੀ, ਪਰਮਾਤਮਾ ਦੀ ਦੇਗ ਕਰਾਂਗੇ, ਆਪਦੇ ਘਰੇ ਵੰਡਾਂਗੇ, ਆਪਦੇ ਘਰੇ ਲਿਆ ਕੇ ਜੋ ਕੋਈ ਬਾਹਰੋਂ ਚੀਜ਼ ਨੂੰ ਜੀ ਕਰਦਾ ਉਹ ਖਾਵਾਂਗੇ, ਪਰ ਕਿਸੇ ਨਾਲ ਸ਼ੇਅਰ ਨਹੀਂ ਕਰਾਂਗੇ, ਕਿਉਂਕਿ ਲੋਕਾਂ ਨੇ ਤੁਹਾਨੂੰ ਭੰਡਣਾ, ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਇਹ ਚੀਜ਼ਾਂ ਮੈਂ ਦੇਖ ਚੁੱਕੀ ਹਾਂ। 100 ਰੁਪਈਆ ਦੇ ਕੇ 100 ਗਾਲ ਕੱਢਦੇ ਆ। ਸੋ ਇਹ ਗੱਲਾਂ ਦਾ ਧਿਆਨ ਰੱਖੋ। ਸੈਲੀਬ੍ਰੇਸ਼ਨ ਕਰਨੀ ਹੈ ਨਾ, ਇਕੱਲੇ ਕਰਨਾ ਸਿੱਖੋ, ਆਪਣੀ ਫੈਮਿਲੀ ਨਾਲ ਕਰਨਾ ਸਿੱਖੋ। ਜੇ ਤੁਹਾਡੀ ਫੈਮਿਲੀ ਦੇ ਵਿੱਚ ਵੀ ਨਹੀਂ ਬਣਦੀ ਨਾ, ਤਾਂ ਸਿਰਫ ਆਪਣੇ ਵਾਹਿਗੁਰੂ ਨਾਲ ਹੀ ਜਨਮ ਦਿਨ ਮਨਾ ਲਿਆ ਕਰੋ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਲੀਜ਼ ਮੇਰੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਬਹੁਤ ਘੱਟ ਦੇਖਦੇ ਹੋ ਤੁਸੀਂ ਵੀਡੀਓ। ਮੈਂ ਤੁਹਾਡੇ ਲਈ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਬਣਾਉਣੀ ਹੈ, ਠੀਕ ਹੈ। ਇਸ ਗੱਲ ਦਾ ਖਿਆਲ ਰੱਖੋ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਅੱਗੇ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਮੈਸੇਜ ਸਭ ਕੁਝ ਇਸ ਚੈਨਲ 'ਤੇ ਕਰਨਾ। ਤੇ ਆਪਣੇ ਚੈਨਲ ਦਾ ਨਾਮ ਹੈ ਜੀ golden punjab. ਪਲੀਜ਼ ਰਿਕੁਐਸਟ ਹੈ, ਮੇਰਾ ਸਾਥ ਦਿਓ। ਮੈਂ ਵੀ ਇਸ ਦੁਨੀਆ ਤੋਂ ਉੱਪਰ ਉੱਠ ਕੇ ਜਿਉਣਾ ਚਾਹੁੰਦੀ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਗੁਰੂ ਰਾਮਦਾਸ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਸਦਾ ਹੱਸਦੇ ਰਹੋ।